ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਹੋ ਗਏ ਰੈਡੀ ਇੱਥੋਂ। ਲੇਹ ਸੀਗੇ ਰੁਕੇ ਵੇ, ਹੋਟਲ ਗਾਸਟਲ, ਬਹੁਤ ਵਧੀਆ ਹੋਟਲ ਹੈਗਾ ਇੱਥੇ।
ਬਹੁਤ ਵਧੀਆ, ਸਰਵਿਸ ਵੀ ਬਹੁਤ ਵਧੀਆ ਇਹਨਾਂ ਦੀ ਸਾਰੀ, ਬਹੁਤ ਸਫਾਈ ਵਗੈਰਾ ਵੀ ਬਹੁਤ ਹੈਗੀ ਆ, ਸਰਵਿਸ ਵੀ ਵਧੀਆ, ਸਾਰਾ ਸਟਾਫ ਬਹੁਤ ਵਧੀਆ ਤੇ ਵਧੀਆ ਲੱਗਿਆ ਹੋਟਲ ਦੇ ਵਿੱਚ ਰੁਕ ਕੇ।
ਹਾਂ, ਤੇ ਸਮਾਨ ਆਪਾਂ ਕਰ ਲਿਆ ਪੈਕ ਤੇ ਹੁਣ ਆਪਾਂ ਇੱਥੋਂ ਨਿਕਲਦੇ ਅੱਗੇ ਨੂੰ ਨੂਰਵਾ ਵੈਲੀ ਨੂੰ ਤੇ ਖਾਰਦੁੰਗ ਲਾ ਦੇ ਜਿਹੜਾ ਪਾਸ ਹੈ, ਉੱਥੋਂ ਦੀ ਹੋ ਕੇ ਸ਼ਾਮ ਤੱਕ ਆਪਾਂ ਕੋਸ਼ਿਸ਼ ਕਰਾਂਗੇ ਨੂਰਵਾ ਵੈਲੀ ਪਹੁੰਚ ਜਾਈਏ ਤੇ ਰਸਤੇ ਦੇ ਫਿਰ ਆਪਾਂ ਨਜ਼ਾਰੇ ਦੇਖਦੇ ਜਾਵਾਂਗੇ ਤੇ ਤੁਹਾਨੂੰ ਵੀ ਦਿਖਾਉਂਦੇ ਜਾਵਾਂਗੇ। ਹੁਣ ਆਪਾਂ ਹੇਠਾਂ ਰਿਸੈਪਸ਼ਨ ਤੇ ਜਾਂਦੇ ਹਾਂ, ਉੱਥੋਂ ਫਿਰ ਹੋਟਲ ਵਾਲਿਆਂ ਤੋਂ ਇਜਾਜ਼ਤ ਲੈ ਕੇ ਆਪਾਂ ਅਗਲੇ ਸਫ਼ਰ ਲਈ ਰਵਾਨਾ ਹੁੰਦੇ ਹੈਗੇ ਆ ਜੀ। ਲੈ ਵੀ ਇਹ ਸੀਗਾ ਆਪਣਾ ਇੱਥੇ ਹੋਟਲ ਦੀ ਗੈਸਲ, ਬਹੁਤ ਹੀ ਵਧੀਆ ਸੀਗਾ, ਸ਼ਾਨਦਾਰ ਸੀਗਾ ਬਹੁਤ ਹੀ, ਤੇ ਬਹੁਤ ਹੀ ਇਹਨਾਂ ਦੀ ਵਧੀਆ ਸਰਵਿਸ ਸੀਗੀ। ਤੇ ਇਹ ਮੈਡਮ ਬਹੁਤ ਨਾਈਸ ਆ, ਇਹਨਾਂ ਦਾ ਨੇਚਰ ਬਹੁਤ ਅੱਛਾ ਹੈਗਾ। ਤੇ ਹੁਣ ਆਪਾਂ ਇੱਥੋਂ ਲੈਂਦੇ ਹਾਂ ਇਜਾਜ਼ਤ, ਅਗਲੇ ਸਫ਼ਰ ਲਈ ਚੱਲਦੇ ਹੈਗੇ ਹਾਂ। ਚਲੋ ਜਾਓ ਜੀ, ਸਤਿ ਸ਼੍ਰੀ ਅਕਾਲ ਮੈਡਮ ਜੀ। ਓਕੇ, ਨਾਈਸ ਟੂ ਮੀਟ। ਇੱਥੇ ਆਪਾਂ ਲੇਹ ਤੋਂ ਨਿਕਲਦੇ ਹਾਂ ਜਦੋਂ, ਇੱਥੇ ਫਿਰ ਇਹ ਅਗਲੀਆਂ ਜਾਣ ਲਈ, ਨੁਬਰਾ ਵੈਲੀ ਲਈ ਜਾਣ ਲਈ ਪਰਮਿਟ ਦੇਖਦੇ ਆ। ਹੁਣ ਆਪਾਂ ਪਰਮਿਟ ਚੈੱਕ ਕਰਾਉਣ ਗਿਆ ਗਗਨ, ਤੇ ਫਿਰ ਆਪਾਂ ਇਸ ਤੋਂ ਅੱਗੇ ਚੱਲਦੇ ਹਾਂ ਜੀ। ਇਹ ਪਰਮਿਟ ਬਣਾਉਣ ਦੇ ਲਈ 400 ਰੁਪਈਆ ਪਰ ਹੈੱਡ ਫੀਸ ਲੱਗਦੀ ਆ ਤੇ ਇਹ ਕੈਸ਼ ਨਹੀਂ ਲੈਂਦੇ ਹੈਗੇ ਤੇ ਓਨਲੀ ਉਹ ਆਨਲਾਈਨ ਹੀ ਪੇਮੈਂਟ ਕਰਨੀ ਪੈਂਦੀ ਹੈਗੀ ਇੱਥੇ। ਤੇ ਆਇਡੈਂਟੀਟੀ ਚਾਹੀਦੀ ਆ, ਆਧਾਰ ਕਾਰਡ ਹੋਵੇ ਤਾਂ ਬਾਹਲਾ ਵਧੀਆ, ਨਹੀਂ ਤਾਂ ਕੋਈ ਹੋਰ ਹੋਵੇ ਉਹ ਵੀ ਚੱਲ ਜਾਂਦੀ ਹੈ ਆਇਡੈਂਟੀਟੀ। ਇਹ ਲੇਹ ਤੋਂ ਅੱਗੇ ਆ ਨੁਬਰਾ ਵੈਲੀ ਨੂੰ ਜਾਂਦੀ ਹੈ ਜੀ ਸੜਕ, ਇਹ ਵੀ ਬਹੁਤ ਵਧੀਆ ਅਜੇ ਤੱਕ ਤਾਂ। ਅਜੇ ਤੱਕ ਤਾਂ ਸਾਫ਼ ਸੁਥਰੀ ਸੜਕ ਆ, ਖੁੱਲ੍ਹੀ ਸੜਕ ਆ, ਵਧੀਆ, ਕੋਈ ਡਿਸਟਰਬੈਂਸ ਨਹੀਂ ਹੈਗਾ, ਟੁੱਟੀ ਫੁੱਟੀ ਨਹੀਂ ਹੈਗੀ, ਵਧੀਆ ਹੈਗੀ। ਤੇ ਅੱਗੇ ਦੇਖਦੇ ਹਾਂ ਕਿਸ ਤਰ੍ਹਾਂ ਦੀ ਸੜਕ ਆਉਂਦੀ ਹੈ। ਆਸੇ ਪਾਸੇ ਦੀਆਂ ਖੂਬਸੂਰਤ ਪਹਾੜੀਆਂ, ਆਲੇ ਦੁਆਲੇ ਪਹਾੜੀ ਨਜ਼ਾਰੇ ਤੁਹਾਡੀ ਸਕਰੀਨ ਤੇ ਦਿਸ ਰਹੇ ਹੋਣੇ ਆ ਤੁਹਾਨੂੰ ਸਾਰਿਆਂ ਨੂੰ। ਤੇ ਇਹ ਸੜਕ ਆ ਜਿਹੜੀ ਆ ਹੁਣ, ਜਿਹੜੀ ਲੇਹ ਤੋਂ ਆਪਾਂ ਨੁਬਰਾ ਵੈਲੀ ਨੂੰ ਜਾ ਰਹੇ ਹਾਂ ਸੜਕ ਜਿਹੜੀ, ਇਹ ਵਰਲਡ ਦੀਆਂ ਉੱਚੀਆਂ ਕੁਝ ਕੁ ਸੜਕਾਂ ਦੇ ਵਿੱਚੋਂ ਇੱਕ ਸੜਕ ਆ ਤੇ ਕਾਫੀ ਉਚਾਈ ਤੇ ਸੜਕ ਹੈਗੀ ਇਹ। ਆ ਗਈ ਟੁੱਟੀ ਵੀ ਸੜਕ, ਹੋ ਗਿਆ ਗਰਦਾ ਗੋਰ। ਉਹ ਲੱਗੀ ਨਜ਼ਰ। ਉਹ ਦੇਖੋ ਗੱਡੀਆਂ ਜਾਂਦੀਆਂ ਉੱਚੀਆਂ ਤਾਹਾਂ ਨੂੰ ਚੜ੍ਹਦੀਆਂ ਜਾਂਦੀਆਂ ਨੇ। ਉਹ ਦੇਖੋ, ਜੇ ਤੁਹਾਨੂੰ ਦਿਖਦੀਆਂ ਹੋਣਗੀਆਂ ਤਾਂ। ਆਹ ਦੇਖੋ ਕਿਸ ਤਰ੍ਹਾਂ ਦੀਆਂ ਹੁਣ ਪਹਾੜੀਆਂ ਆ ਗਈਆਂ ਮੂਹਰੇ। ਉਹ ਤੁਹਾਨੂੰ ਦਿਖਦੀ ਹੋਊਗੀ, ਬਰਫ਼ ਪਈ ਆ, ਬੱਦਲ, ਬੱਦਲਾਂ 'ਚ ਪਹਾੜੀਆਂ, ਕਿਸ ਤਰ੍ਹਾਂ ਦੀਆਂ ਪਹਾੜੀਆਂ।
ਖਾਰਦੁੰਗਲਾ ਇੱਥੋਂ 18 ਕੁ ਕਿਲੋਮੀਟਰ ਹੈਗਾ ਜੀ। ਆਹ ਸੜਕ ਥੋੜ੍ਹੀ ਜਿਹੀ ਖਰਾਬ ਆ, ਪਰ ਚੌੜੀ ਹੋ ਰਹੀ ਆ ਸੜਕ, ਸ਼ਾਇਦ ਇਹ ਬਣ ਰਹੀ ਆ। ਆਹ ਦੇਖੋ, ਸੜਕ ਇੰਨੀ ਚੌੜੀ ਬਣ ਜਾਣੀ ਆ ਹੁਣ ਇਹ ਜਲਦੀ। ਚੱਲੀ ਜਾਂਦਾ ਸੜਕ ਦਾ ਕੰਮ, ਸੜਕ ਦਾ ਕੰਮ ਚੱਲੀ ਜਾਂਦਾ। ਇਹ ਸੜਕ ਚੌੜੀ ਹੋ ਜਾਣੀ ਹੈ, ਫਿਰ ਹੋਰ ਸੌਖਾ ਹੋ ਜਾਊਗਾ ਜਾਣਾ। ਪਹਾੜੀਆਂ ਦੇਖੋ ਕਿਸ ਤਰ੍ਹਾਂ ਦੀਆਂ। ਆਹ ਦੇਖੋ ਕਿੰਨੀ ਲੇਬਰ ਲੱਗੀ ਹੈਗੀ ਆ ਸੜਕਾਂ ਦੇ ਕੰਮ ਤੇ। ਇਹ ਆ ਸਾਊਥ ਕੁੱਲੂ ਚੈੱਕ ਪੋਸਟ। ਇੱਥੇ ਅਗਲਾ ਚਾਹ ਪਾਣੀ ਵਗੈਰਾ ਲੈ ਲੈਂਦਾ ਗਾ, 2 ਮਿੰਟ ਰੈਸਟ ਕਰ ਲੈਂਦਾ ਤੇ ਗੱਡੀ ਦਾ ਨੰਬਰ ਨੋਟ ਕਰਦੇ ਆ ਤੇ ਜਿਵੇਂ ਕਹਿੰਦੇ ਉਹ ਰਜਿਸਟ੍ਰੇਸ਼ਨ ਵਾਂਗੂ ਰਜਿਸਟਰ ਕਰ ਲੈਂਦੇ ਆ ਵੀ ਇੰਨੇ ਜਾਣੇ ਆ ਗੱਡੀ ਦੇ ਵਿੱਚ। ਉਹ ਦੂਰ ਤੱਕ ਲੰਬੀਆਂ ਲਾਈਨਾਂ ਲੱਗ ਜਾਂਦੀਆਂ, ਦੂਰ ਤੱਕ ਲੰਬੀਆਂ ਲਾਈਨਾਂ ਲੱਗ। ਖਾਰਦੁੰਗ ਲਾ ਇੱਥੋਂ 14 ਕਿਲੋਮੀਟਰ ਆ। ਇੱਕ ਵਾਰ ਫੇਰ ਸੜਕ ਵਧੀਆ ਆ ਗਈ, ਚੌੜੀ ਆ ਸੜਕ। ਦੇਖਦੇ ਆ ਅੱਗੇ ਕਿੱਥੇ ਤੱਕ ਵਧੀਆ ਸੜਕ ਚੌੜੀ ਚੱਲਦੀ ਹੈ। ਖੂਬਸੂਰਤ ਨਜ਼ਾਰੇ ਆਲੇ ਦੁਆਲੇ ਦੇ। ਇਸ ਤਰ੍ਹਾਂ ਦੇ ਨਜ਼ਾਰੇ ਹੀ ਦੇਖਦੇ ਟੂਰਿਸਟ ਨੇ ਜਿਹੜੇ ਅੱਗੇ ਦੇ ਅੱਗੇ ਵੱਧਦੇ ਜਾਂਦੇ ਆ। ਤੇ ਤੁਸੀਂ ਵੀ ਸਾਡੇ ਨਾਲ ਦੀ ਨਾਲ ਐਂ ਨਾਲ ਦੀ ਨਾਲ ਤੁਰੇ ਆਓ, ਅੱਗੇ ਦੇ ਅੱਗੇ ਵਧੇ ਆਓ। ਅਗਲੇ ਨਜ਼ਾਰੇ ਦੇਖਾਂਗੇ ਆਪਾਂ। ਬਰਫਾਂ ਲੱਦੀਆਂ ਪਹਾੜੀਆਂ ਉੱਪਰ। ਦੇਖੋ ਡੱਬ ਖੜੱਬੀਆਂ ਪਹਾੜੀਆਂ, ਵਿੱਚ ਵਿੱਚ ਬਰਫ਼ ਪਈ ਵੀ ਆ, ਵਿੱਚ ਵਿੱਚ ਨਹੀਂ ਹੈਗੀ। ਰੰਗ ਬਰੰਗੀਆਂ ਤਾਂ ਹੀ ਲੱਗਦੀਆਂ ਪਹਾੜੀਆਂ। ਇੱਧਰ ਦੇਖੋ ਖੂਬਸੂਰਤ ਨਜ਼ਾਰੇ। ਦੇਖੋ ਇੱਥੋਂ ਖੂਬਸੂਰਤ ਨਜ਼ਾਰੇ। ਪਹਿਲਾਂ ਹੇਠਾਂ ਦੇਖੋ, ਦੇਖੋ ਕਿਵੇਂ ਸੜਕਾਂ ਵਿੰਗ ਵਲ ਖਾਂਦੀਆਂ, ਗੱਡੀਆਂ ਆ ਰਹੀਆਂ ਉੱਪਰ ਨੂੰ। ਤੇ ਫਿਰ ਇੱਧਰ ਦੇਖੋ ਖੂਬਸੂਰਤ ਨਜ਼ਾਰੇ, ਬਰਫਾਂ ਲੱਦੇ ਪਹਾੜ। ਉਹ ਦੂਰ ਬਹੁਤ ਸਾਰੀ ਬਰਫ਼ ਵਾਲੀ ਪਹਾੜ ਨੇ। ਉਹ ਦੇਖੋ, ਬੜੇ ਖੂਬਸੂਰਤ ਨਜ਼ਾਰੇ ਨੇ। ਇੱਧਰ ਦੇਖੋ, ਦੇਖੋ ਨਜ਼ਾਰੇ ਤੁਹਾਡੇ ਨਾਲ, ਸਾਡੇ ਨਾਲ ਤੁਹਾਨੂੰ ਵੀ ਖੂਬਸੂਰਤ ਨਜ਼ਾਰੇ ਦਿਖਾ ਰਹੇ ਹਾਂ। ਦੇਖੋ, ਬਹੁਤ ਸਾਰੇ ਟੂਰਿਸਟ ਇੱਥੇ ਰੁਕ ਕੇ ਇਹਨਾਂ ਖੂਬਸੂਰਤ ਨਜ਼ਾਰਿਆਂ ਦਾ ਆਨੰਦ ਮਾਣਦੇ ਨੇ ਤੇ ਵਿੱਚ ਹੀ ਅਸੀਂ ਰਲ ਗਏ। ਦੇਖੋ ਅਸਮਾਨ।
ਦੇਖੋ, ਉਹ ਬਰਫ਼ ਨਾਲ ਬਰਫੀਲੀਆਂ ਪਹਾੜੀਆਂ।
ਬਿਲਕੁਲ ਹੀ ਚਿੱਟੀ ਹੋਈ ਪਈ ਆ।
ਹਾਂ, ਠੰਡੀ ਠੰਡੀ ਹਵਾ ਵੀ ਚੱਲ ਪਈ, ਠੰਡੀ ਠੰਡੀ ਠੰਡ ਲੱਗਣ ਲੱਗ ਗਈ। ਦੇਖੋ ਬਰਫ਼ ਜੰਮੀ ਵੀ।
ਪੂਰੇ ਹੀ ਬਰਫ਼ ਤੇ।
ਇਹ ਆਹ ਦੇਖੋ, ਆਹ ਦੇਖੋ, ਦੇਖੋ, ਦੇਖੋ ਬਰਫ਼ਾਂ ਦੇ ਨਜ਼ਾਰੇ। ਆਹ ਦੇਖੋ ਜੀ, ਆ ਗਿਆ ਖਾਰਦੁੰਗਲਾ ਪਾਸ। ਆਹ ਲਿਖਿਆ ਹੈਗਾ welcome to Khardungla Pass.
ਇਹਨੂੰ ਫੜੋ ਦੋ। ਚਲੋ।
ਇੱਥੇ ਆਪਾਂ ਉਤਰ ਕੇ ਦੇਖਦੇ ਹਾਂ। ਦੇਖੋ ਹੇਠਾਂ ਬਰਫ਼ਾਂ ਲੱਦੀਆਂ ਪਹਾੜੀਆਂ ਦੇ ਨਜ਼ਾਰੇ, ਖੂਬਸੂਰਤ ਨਜ਼ਾਰੇ। ਖਾਰਦੁੰਗਲਾ ਪਾਸ ਤੇ ਖੜੇ ਆ ਹੁਣ ਆਪਾਂ। ਇਹ ਸਾਰੀਆਂ ਗੱਡੀਆਂ ਖਾਰਦੁੰਗਲਾ ਪਾਸ ਤੇ ਖੜੀਆਂ ਨੇ। ਇੱਥੇ ਲੋਕ ਰੁਕ ਕੇ ਥੋੜਾ ਜਿਹਾ ਆਰਾਮ ਕਰਦੇ ਆ ਤੇ ਦ੍ਰਿਸ਼ ਦੇਖਦੇ ਨੇ, ਇੱਧਰਲੇ ਖੂਬਸੂਰਤ ਵਿਊਜ਼ ਦੇਖਦੇ ਨੇ। ਇਹ ਹੁਣ ਆਪਾਂ ਖਾਰਦੁੰਗਲਾ ਪਾਸ ਤੇ ਖੜੇ ਆ। ਖਾਰਦੁੰਗਲਾ ਪਾਸ, ਉਹ ਦੇਖੋ ਉੱਪਰ ਜਾ ਕੇ ਜਿਹੜੇ ਟੂਰਿਸਟ ਨੇ ਉਹ ਦੇਖ ਰਹੇ ਆ ਬਰਫ਼ ਦੇ ਨਜ਼ਾਰੇ ਉੱਪਰੋਂ। ਬਰਫ਼ਬਾਰੀ ਹੋ ਰਹੀ ਹੈ ਇੱਥੇ, ਬਰਫ਼ਬਾਰੀ ਹੋਣ ਲੱਗ ਗਈ, ਬਰਫ਼ਬਾਰੀ। ਹਾਂਜੀ, ਨਮਸਤੇ ਜੀ, ਨਮਸਤੇ, ਨਮਸਤੇ। ਆਹ ਦੇਖੋ ਬਰਫ਼ ਦੇ ਨਜ਼ਾਰੇ, ਬਰਫ਼ਬਾਰੀ ਹੋਣ ਲੱਗ ਗਈ ਜੀ। ਦੇਖੋ ਬਰਫ਼ ਪਈ ਵੀ ਹੈ ਤਾਜ਼ੀ ਤਾਜ਼ੀ, ਪੈ ਵੀ ਰਹੀ ਹੈ। ਦੇਖੋ ਬਰਫ਼ ਤੇ ਖੜ ਕੇ ਆਨੰਦ ਮਾਣਦੇ ਲੋਕ।
ਪੈਰ ਤਿਲਕਦੇ ਆ ਬਰਫ਼ ਤੇ। ਦੇਖੋ ਸਾਰੇ ਪਾਸੇ ਖਾਰਦੁੰਗਲਾ, ਇਹ ਆ ਖਾਰਦੁੰਗਲਾ ਪਾਸ ਤੇ ਸਾਰੇ ਟੂਰਿਸਟ ਆਨੰਦ ਮਾਣ ਰਹੇ ਆ ਸਾਰੇ। ਹੈਲੋ। ਆਹ ਦੇਖੋ ਬਰਫ਼ਬਾਰੀ। ਆਹ ਦੇਖੋ, ਤੁਹਾਨੂੰ ਨੇੜੇ ਕਰਕੇ ਦਿਖਾਵਾਂ। ਦੇਖੋ, ਐਦਾਂ ਜਿਵੇਂ ਇਹ ਕੱਚ ਜਿਹਾ ਥੱਲੇ ਨੂੰ ਹੁਣ ਲਮਕਦਾ ਹੁੰਦਾ ਜਾਂ ਗੂੰਦ ਲਮਕਦੀ ਹੁੰਦੀ ਆ ਨਾ, ਦੇਖੋ ਇਸ ਤਰ੍ਹਾਂ ਇਹ। ਆਹ ਦੇਖੋ, ਇਹਦੇ ਲੱਡੂ ਜਾਂ ਵੱਟ ਲਓ ਭਾਵੇਂ, ਹੈਨਾ, ਜਿਵੇਂ ਬਿਲਕੁਲ ਖੁਸ਼ਕ ਬਰਫ਼ ਵਾਂਗੂ ਆ। ਤੇ ਇਹ ਦੇਖੋ ਕਿੰਨੇ ਵਧੀਆ ਉਹ ਖੂਬਸੂਰਤ ਨਜ਼ਾਰੇ। ਸਾਡੇ ਨਾਲ ਨਾਲ ਤੁਸੀਂ ਵੀ ਦੇਖੋ ਨਜ਼ਾਰੇ ਬਰਫ਼ਾਂ ਦੇ, ਪਹਾੜੀਆਂ ਦੇ ਬਰਫ਼ਾਂ ਨਾਲ ਲੱਦੀਆਂ ਹੋਈਆਂ ਪਹਾੜੀਆਂ। ਖਾਸ ਕਰਕੇ ਸਾਡੇ ਸਟੂਡੈਂਟ ਧਿਆਨ ਨਾਲ ਦੇਖਣ। ਦੇਖੋ, ਐਂ ਲੱਗਦਾ ਜਿਵੇਂ ਪਹਾੜੀਆਂ ਤੇ ਕਲੀ ਪਈ ਹੁੰਦੀ ਆ, ਕਲੀ ਦੇ ਢੇਰ ਲੱਗੇ ਪਏ ਹੁੰਦੇ ਆ। ਪਿੱਛੇ ਖੂਬਸੂਰਤ ਨਜ਼ਾਰਾ ਦੇਖੀਦਾ, ਸੋਚੀਦਾ ਸਾਰੇ ਤੋਂ ਵਧੀਆ ਹੋਊ, ਫੇਰ ਦੇਖੀਦਾ ਅਗਲਾ, ਇਹ ਉਹ ਦੇਖੀਦਾ ਉਦੋਂ ਵਧੀਆ ਹੋਊਗਾ ਨਜ਼ਾਰਾ, ਤੇ ਉਦੋਂ ਅਗਾਂਹ ਅਗਲਾ ਉਸ ਤੋਂ ਵਧੀਆ ਆ ਜਾਂਦਾ ਨਜ਼ਾਰਾ। ਇਸ ਕਰਕੇ ਕੋਈ ਵੀ ਇੱਥੋਂ ਦ੍ਰਿਸ਼ ਵਿਊ ਹੈ ਜਿਹੜਾ ਛੱਡਣ ਨੂੰ ਜੀ ਨਹੀਂ ਕਰਦਾ, ਪਰ ਕੋਈ ਹੱਦ ਹੁੰਦੀ ਆ, ਆਪਾਂ ਕਿੰਨਾ ਕੁ ਕਵਰ ਕਰਾਂਗੇ। ਆਹ ਦੇਖੋ ਬਰਫ਼ ਦੇ ਨਾਲ ਕਿਵੇਂ ਲੱਡੂ ਜਿਹੇ ਬਣਾ ਬਣਾ ਖੇਡਦੇ ਆ। ਓ ਹੋ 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 ਹੋ। ਦੇਖੋ, ਵਾਹ, ਸੁਭਾਨ ਅੱਲਾ, ਵਾਹ, ਵਾਹ, ਕਿਤਨੇ ਸੁੰਦਰ ਨਜ਼ਾਰੇ, ਕਿੰਨੇ ਸੋਹਣੇ ਨਜ਼ਾਰੇ ਬਈ। ਦੇਖੋ, ਬਹੁਤ ਸਾਰੇ ਟੂਰਿਸਟ ਬਰਫ਼ ਤੇ ਚੜ੍ਹੇ ਫਿਰਦੇ ਆ ਤੇ ਨਜ਼ਾਰੇ ਲੈਂਦੇ ਫਿਰਦੇ ਆ ਬਰਫ਼ ਤੇ ਚੜ੍ਹ ਕੇ। ਆਹ ਗਗਨ ਵੀ ਚੜ੍ਹ ਚੱਲਿਆ। ਚਲੋ, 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 ਚਲੋ। ਗਗਨ, ਇੱਧਰ ਨੂੰ ਦੇਖੀਂ ਮਾੜਾ ਜਿਹਾ। ਉਹ ਤੇ ਗਗਨ ਚੜ੍ਹ ਚੱਲਿਆ ਬਰਫ਼ ਤੇ।
ਹਾਂ ਜੀ, ਦੇਖੋ।
ਸਲਿੱਪ ਹੋ ਰਿਹਾ। ਆਹ ਦੇਖੋ, ਦੇਖੋ ਲੱਡੂ ਜਿਹੇ ਬਣਦੇ ਦਿਖਦੇ ਆ। ਤੇ ਆਹ ਦੇਖੋ, ਦੇਖਾਂ ਅੱਗੇ ਜਾ ਕੇ ਦੇਖਦਾ ਜਾਣਾ ਤਾਂ ਜ਼ੂਮ ਕਰ ਲਈ। ਪੈਰ ਸਲਿੱਪ ਹੋ ਰਿਹਾ।
आ जाओ, आ जाओ, आ जाओ, वीडियो बनाऊंगा अच्छी वाली।
ਜਮਾ ਰੇਤਾ, ਜਮਾ ਰੇਤਾ ਇੱਥੇ, ਜਮਾ ਰੇਤਾ।
एडी दबा के चल, एडी। अरे एडी दबा के चल।
ਦੇਖੋ, ਦੇਖੋ, ਤਿਲਕ ਨਾ ਜਾਇਓ, ਤਿਲਕ ਨਾ।
एडी दबा के, एडी। पंजा एडी दबा के।
ਬਸ। ਦੇਖੋ ਖੂਬਸੂਰਤ ਨਜ਼ਾਰੇ, ਦੇਖੋ।
है पर
ਮਾਸਟਰ ਜੀ, ਹਾਂ, ਬਰਫ਼ ਦੇ ਉੱਪਰ ਦੀ ਇਹ ਤਿਲਕਣ ਵਾਲੀ ਹੁੰਦੀ ਆ ਨਾ, ਥੋੜਾ ਸਾਵਧਾਨੀ ਨਾਲ ਹੀ ਹੇਠਾਂ ਉਤਰਨਾ ਪੈਂਦਾ। ਦੇਖੋ, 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 ਇਸ ਕਰਕੇ ਥੋੜਾ ਜਿਹਾ ਤਿਲਕ ਗਈ ਸੀ ਬਹੁਤ ਜ਼ਿਆਦਾ। ਥੋੜੀ ਸਾਵਧਾਨੀ ਬਹੁਤ ਵਰਤਣੀ ਪੈਂਦੀ ਹੈ ਨਾ, ਕਿਉਂਕਿ ਪ੍ਰੈਕਟਿਸ ਨਾਲ ਹੀ ਇਹ ਕੰਮ ਹੁੰਦਾ।
ਹੱਥ ਠਰ ਗਏ। ਦੇਖੋ ਕਿਵੇਂ ਮਨੋਰੰਜਨ ਕਰ ਰਹੇ ਨੇ ਟੂਰਿਸਟ। ਓਲਾ। ਓਲਾ ਵੀ ਗਗਨ ਮਾਰਾ ਲੱਡੂ ਜਾ ਗਗਨ ਨੇ। ਸ਼ਾਬਾਸ਼।
ਠੰਡੀ ਬਹੁਤ ਆ, ਇੰਨਾ ਔਖਾ ਨਹੀਂ।
ਬਹੁਤ ਠੰਡੀ, ਹੱਥ ਠਰ ਗਏ, ਠਰ ਗਏ ਹੱਥ। ਆਜੋ, ਆਜੋ। ਚਲੋ। ਸਲਿੱਪਰੀ ਆ।
ਉਸ ਤੋਂ ਵੀ ਜ਼ਿਆਦਾ ਔਖਾ ਹੁੰਦਾ।
सही है चढ़ाई, यहाँ से सही है।
ਫਿਰ ਥੋੜੀ ਸਲਿੱਪਰੀ ਹੈ, ਸਲਿੱਪਰੀ ਹੈ ਥੋੜੀ।
ਉਤਰਨਾ ਬਹੁਤਾ ਆਸਾਨ ਨਹੀਂ ਹੈ। ਵਾਸ਼ਰੂਮ ਜਾ ਕੇ ਨਾ।
ਆਹ ਦੇਖੋ ਕਿਵੇਂ ਹੌਲੀ ਹੌਲੀ ਚੜ੍ਹ ਰਹੇ ਨੇ ਉੱਪਰ ਨੂੰ ਬਰਫ਼ ਤੇ ਨੂੰ। ਇਹ ਆ ਗਿਆ ਗਗਨ ਤਾਂ ਵੀ ਆ ਗਿਆ।
ਬਸ।
ਦੇਖੋ ਦੂਰ ਤੱਕ ਨਜ਼ਾਰੇ ਬਰਫ਼ਾਂ ਦੇ, ਉਹ ਅਸਮਾਨ ਦੇ ਵਿੱਚ, ਬੱਦਲਾਂ ਦੇ ਵਿੱਚ ਜਾ ਵੜੇ ਬਰਫ਼ਾਂ ਲੱਦੀਆਂ ਪਹਾੜੀਆਂ।